ਜੀ, ਆਪ ਜੀ ਦੀ ਮੁੱਖ ਵਾਕ ਬਾਣੀ ਸ੍ਰੀ ਦਸਮ ਮਹਾਰਾਜ ਸਾਹਿਬਾਂ ਦੀ ਪਾਵਨ ਗੁਰਬਾਣੀ ਦੀ ਸੰਥਿਆ ਪ੍ਰਾਰੰਭ ਕਰਨ ਵਾਸਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਮੂਹ ਤਿਆਰੀ ਕੀਤੀ। ਗਰੀਬ ਨਵਾਜ ਵਿਦਿਆਰਥੀ ਜਨ ਆਪ ਜੀ ਦੀ ਪਾਵਨ ਹਾਜ਼ਰੀ ਅੰਦਰ ਹਾਜ਼ਰ ਹੋਏ ਨੇ। ਆਪ ਜੀ ਨੇ ਮਿਹਰ ਦਇਆ ਕਰਨੀ ਮਹਾਰਾਜ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਆਪ ਜੀ ਨੇ ਮਿਹਰ ਕਰਨੀ, ਦਇਆ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਵਿੱਚ ਵਰਤ ਕੇ ਆਪਣੇ ਸਾਰੇ ਕਾਰਜ ਸੰਪੂਰਨ ਕਰਵਾ ਲੈਣੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਪਾਵਨ ਗੁਰਬਾਣੀ ਦੀ ਜੋ ਸੰਥਿਆ ਆਰੰਭ ਹੋਣ ਲੱਗੀ, ਆਪ ਜੀ ਨੇ ਦਇਆ ਤਰਸ ਕਰਕੇ ਨਿਰਵਿਘਨਤਾ ਸਹਿਤ ਸਾਰੀਆਂ ਸੰਪੂਰਨਤਾਈਆਂ ਬਖਸ਼ਿਸ਼ ਕਰਨੀਆਂ, ਵਿਦਿਆ ਪੜ੍ਹਾਉਣ ਦਾ ਬਲ ਬਖਸ਼ਿਸ਼ ਕਰਨਾ, ਵਿਦਿਆਰਥੀਆਂ ਨੂੰ ਸ਼ਰਧਾ ਭਾਵਨਾ ਦੇ ਸਹਿਤ ਮਹਾਰਾਜ ਆਪ ਜੀ ਦੀ ਪਾਵਨ ਗੁਰਬਾਣੀ ਦੀ ਵਿਦਿਆ ਪੜ੍ਹਨ ਦਾ ਆਪ ਜੀ ਨੇ ਬਲ ਬਖਸ਼ਿਸ਼ ਕਰਨਾ, ਮਿਹਰ ਦਇਆ।